ਤੇ ਇਹਦੇ ਨਾਲ ਅਗਲੀ ਜਿਹੜੀ ਖਬਰ ਉਹਦੇ ਵੱਲ ਵਧੀਏ ਆਪਾਂ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਨੇ ਵੀ ਆਹ ਜਹਾਜ਼ ਇੱਥੇ ਡਿੱਗ ਗਿਆ, ਆਹ ਫੌਜ ਨੇ ਡਿੱਗ ਗਿਆ। ਸਵਾਲ ਪੈਦਾ ਇਹ ਹੋ ਗਿਆ ਸ਼ਰਮਾ ਜੀ ਵੀ ਕਿਸ ਨੇ ਕਿਸ ਦੇ ਜਹਾਜ਼ ਡੇਗੇ?
ਪ੍ਰਵੀਨ ਜੀ, ਬਿਲਕੁਲ ਜੋ ਖਬਰਾਂ ਆ ਰਹੀਆਂ ਨੇ ਉਹਦੇ ਵਿੱਚ ਇੱਕ ਤਾਂ ਹੈਗਾ ਕਿ ਅਖਬਾਰੀ ਖਬਰਾਂ ਜੋ ਨਾਮੀ ਅਖਬਾਰ ਨੇ ਉਹਨਾਂ ਦੀਆਂ ਪ੍ਰਕਾਸ਼ਿਤ ਖਬਰਾਂ ਨੇ, ਦੂਸਰਾ ਹੈਗਾ ਟੈਲੀਵਿਜ਼ਨ ਜਿਹੜੇ ਸੈਟਲਾਈਟ ਚੈਨਲ ਨੇ, ਤੀਸਰਾ ਹੈਗਾ ਸੋਸ਼ਲ ਮੀਡੀਆ ਦੇ ਅਧਿਕਾਰਤ ਚੈਨਲ ਕੁਝ, ਤੇ ਉਹ ਤੋਂ ਬਾਅਦ ਹੈਗਾ ਸੋਸ਼ਲ ਮੀਡੀਆ ਦਾ ਖੁੱਲ੍ਹਾ ਬਾਜ਼ਾਰ
ਹਾਂਜੀ। ਹੂੰ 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 ਹੂੰ। ਹੂੰ। ਹੂੰ ਹੂੰ ਹੂੰ। ਹੂੰ ਹੂੰ। ਜੀ,
ਕਿ ਜਿੱਥੇ ਜੋ ਜੀ ਆਵੇ ਸਾਂਝਾ ਕਰੋ।
ਹੂੰ।
ਮੈਂ ਦੇਖ ਰਿਹਾ ਕਿ ਉੱਥੇ ਗਾਜਾ ਪੱਟੀ ਵਾਲੀਆਂ ਉਸ ਸਮੇਂ ਦੀਆਂ ਵੀਡੀਓ, ਉਸ ਸਮੇਂ ਦੀਆਂ ਫੋਟੋਆਂ ਹੈ ਨਾ, ਉਸ ਸਮੇਂ ਦੇ ਦ੍ਰਿਸ਼, ਫਿਰ ਏ ਆਈ ਤੋਂ ਬਣੀਆਂ ਹੋਈਆਂ, ਫਿਰ ਕੁਝ ਫਿਲਮੀ ਸੀਨ, ਫਿਰ ਵੀਡੀਓ ਗੇਮ ਵਾਲੇ, ਇੰਨਾ ਕੁਝ ਫੈਲਾਇਆ ਜਾ ਰਿਹਾ ਕਿ ਕਿਸੇ ਨੂੰ ਇਹ ਨਿਤਾਰਾ ਕਰਨਾ ਔਖਾ ਹੋ ਗਿਆ ਕਿ ਸੱਚ ਕੀ ਹੈ ਤੇ ਝੂਠ ਕੀ ਹੈ।
ਵੀਡੀਓਜ਼, ਹੂੰ। ਹੂੰ ਹੂੰ। ਝੂਠ ਕੀ ਹੈ, ਬਿਲਕੁਲ ਸਹੀ।
ਦੂਸਰੇ ਪਾਸੇ ਜਦੋਂ ਬਾਰਡਰ ਤੇ ਜੰਗ ਹੁੰਦੀ ਆ, ਬਾਰਡਰ ਤੇ ਆਹਮੋ ਸਾਹਮਣਾ ਹੁੰਦਾ, ਚਾਹੇ ਉਹ ਸਰਜੀਕਲ ਸਟ੍ਰਾਈਕ ਹੋਵੇ, ਚਾਹੇ ਉਹ ਏਅਰ ਸਟ੍ਰਾਈਕ ਹੋਵੇ, ਹੈ ਨਾ। ਜਿਵੇਂ ਆਪਾਂ ਮਤਲਬ ਜੇਕਰ ਆਪਾਂ ਇਸ ਹਵਾਲੇ ਨਾਲ ਗੱਲ ਕਰੀਏ ਤਾਂ ਇਹ ਲਗਾਤਾਰ ਸੀਗਾ ਕਿ ਜਦੋਂ ਮਤਲਬ ਉਰੀ ਹਮਲਾ ਹੁੰਦਾ ਤਾਂ ਉਹ ਤੋਂ ਗਿਆਰਾਂ ਕੁ ਦਿਨਾਂ ਬਾਅਦ ਸਰਜੀਕਲ ਸਟ੍ਰਾਈਕ ਹੁੰਦੀ ਹੈ, ਜਦੋਂ ਪੁਲਵਾਮਾ ਹਮਲਾ ਹੁੰਦਾ ਤਾਂ ਉਹਦੇ ਬਾਰਾਂ ਦਿਨਾਂ ਬਾਅਦ ਏਅਰ ਸਟ੍ਰਾਈਕ ਹੁੰਦੀ ਹੈ, ਜਦੋਂ ਹੁਣ ਪਹਿਲਗਾਮ ਹਮਲਾ ਤਾਂ ਉਹਦੇ ਪੰਦਰਾਂ ਦਿਨਾਂ ਬਾਅਦ ਏਅਰ ਸਟ੍ਰਾਈਕ ਹੈ।
ਹੂੰ ਹੂੰ। ਹੂੰ।
ਸੋ ਇਸ ਜਦੋਂ ਇਸ ਤਰ੍ਹਾਂ ਦੀ ਪ੍ਰਕਿਰਿਆ ਹੁੰਦੀ ਹੈ ਤਾਂ ਉਹਦੇ ਵਿੱਚ ਬਹੁਤ ਭਰਮ ਭੁਲੇਖੇ ਵੀ ਪੈਦਾ ਹੁੰਦੇ ਨੇ ਤੇ ਬਹੁਤ ਭਰਮ ਭੁਲੇਖੇ ਫੈਲਾਏ ਵੀ ਜਾਂਦੇ ਨੇ। ਪਰ ਜੰਗ ਦੇ ਵਿੱਚ ਅਧਿਕਾਰਤ ਮੀਡੀਆ ਕੋਲ, ਨਿਊਜ਼ਪੇਪਰਾਂ ਕੋਲ, ਅਖਬਾਰਾਂ ਕੋਲ, ਏਜੰਸੀਆਂ ਕੋਲ ਖਬਰ ਉਹੀ ਆਉਣੀ ਹੈ ਜੋ ਫੌਜ ਵੱਲੋਂ ਬੁਲੇਟਿਨ ਜਾਰੀ ਕੀਤਾ ਜਾਣਾ ਜਾਂ ਫੌਜ ਦੇ ਪੀ ਆਰ ਨੇ ਜਾਂ ਭਾਰਤ ਸਰਕਾਰ ਨੇ ਕੋਈ ਅਧਿਕਾਰਕ ਤੌਰ ਤੇ ਜਾਰੀ ਕਰਨਾ ਬੁਲੇਟਿਨ।
ਹੂੰ। ਹੂੰ ਹੂੰ ਹੂੰ।
ਸੋ ਹੁਣ ਇਹਦੇ ਵਿੱਚੋਂ ਜੇ ਤੁਸੀਂ ਦੇਖੋ ਤਾਂ ਭਾਰਤ ਵੱਲੋਂ ਜਿਸ ਤਰ੍ਹਾਂ ਸਾਡੇ ਵਿਦੇਸ਼ ਸਕੱਤਰ ਨੇ ਤੇ ਦੋ ਫੌਜ ਦੇ ਵਿੱਚੋਂ ਧੀਆਂ ਨੂੰ ਲੈ ਕੇ ਉਹਨਾਂ ਨੇ ਪ੍ਰਤੀਕ ਦਿੱਤਾ ਕਿ ਆਹ ਫੌਜ ਦਾ ਸਾਂਝਾ ਮਿਸ਼ਨ ਆ, ਉਹਨਾਂ ਨੂੰ ਬਿਠਾ ਕੇ ਜੋ ਬਿਆਨੀਆ ਉਹਦੇ ਵਿੱਚ ਸੀਗਾ ਉਹਦੇ ਵਿੱਚ ਬੜਾ ਠਹਿਰਾਵ, ਬੜੀ ਗੰਭੀਰਤਾ, ਪਰ ਬੜਾ ਹੌਸਲਾ ਸੀ।
ਹੂੰ ਹੂੰ। ਹੂੰ।
ਸੋ ਉਹਨਾਂ ਨੇ ਬਿਆਨੀਆ ਕੀਤਾ ਕਿ ਜੀ ਅਸੀਂ ਉਹਨਾਂ ਦੇ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਪੰਜ ਟਿਕਾਣੇ, ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀਗੇ ਕਿ ਪੰਜ ਟਿਕਾਣੇ ਜਿਹੜੇ ਕਸ਼ਮੀਰ ਕਬਜ਼ੇ ਵਾਲਾ ਕਿਹਾ ਜਾਂਦਾ ਕਿ ਉਹਨਾਂ ਦੇ ਕਬਜ਼ੇ 'ਚ ਉਸ ਖੇਤਰ ਸੀ, ਚਾਰ ਟਿਕਾਣੇ ਪਾਕਿਸਤਾਨ ਵਾਲੇ ਪਾਸੇ ਸੀ, ਜਿਹੜੇ ਨੌ ਟਿਕਾਣੇ ਨਿਸ਼ਾਨੇ ਬਣਾਏ। ਤੇ ਉਹਦੇ ਵਿੱਚ ਕਿਹਾ ਜਾ ਰਿਹਾ ਕਿ ਜੀ ਜੈਸ਼ ਦਾ ਜਿਹੜਾ ਮੁਖੀ ਹੈ ਮਸੂਦ ਅਜ਼ਹਰ, ਉਹਦੇ ਪਰਿਵਾਰ ਦੇ ਜੀ ਵੀ, ਉਹਦੇ ਰਿਸ਼ਤੇਦਾਰ ਵੀ ਮਾਰੇ ਗਏ ਤੇ ਉਹਦਾ ਵੀ ਬਿਆਨੀਆ ਆ ਰਿਹਾ ਜੀ ਕਿ ਮੈਂ ਵੀ ਜੇ ਮਰ ਜਾਂਦਾ ਚੰਗਾ। ਸੋ ਉਸ ਸਮੇਂ ਫੌਜ ਵੱਲੋਂ ਜਿਹੜਾ ਬੁਲੇਟਿਨ ਜਾਂ ਵਿਦੇਸ਼ ਸਕੱਤਰ ਵੱਲੋਂ ਜੋ ਬੁਲੇਟਿਨ ਜਾਰੀ ਕੀਤਾ ਗਿਆ, ਜੋ ਮੀਡੀਆ ਨੂੰ ਬਰੀਫ ਕੀਤਾ ਗਿਆ, ਉਹਦੇ ਵਿੱਚ ਕਿਹਾ ਗਿਆ ਕਿ ਅਸੀਂ ਇਹਨਾਂ ਦੇ ਨੌ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਚੌਵੀ ਮਿਜ਼ਾਈਲਾਂ ਛੱਡੀਆਂ ਤੇ ਉਹ ਟਿਕਾਣਿਆਂ ਨੂੰ ਅਸੀਂ ਨਸ਼ਟ ਕੀਤਾ ਤੇ ਕਈ ਅੱਤਵਾਦੀ ਮਾਰੇ ਗਏ।
ਠੀਕ ਹੈ। ਹੂੰ।
ਕਈ ਅੱਤਵਾਦੀ ਦੇ ਵਿੱਚ ਕੋਈ ਅੰਕੜਾ ਨਹੀਂ ਆ,
ਹੂੰ ਹੂੰ ਹੂੰ।
ਪਰ ਸਾਡੇ ਸੋਸ਼ਲ ਮੀਡੀਆ ਦੇ ਉੱਤੇ, ਸਾਡੇ ਅਧਿਕਾਰਤ ਸੈਟਲਾਈਟ ਚੈਨਲਾਂ ਦੇ ਉੱਤੇ ਸੱਤਰ, ਨੱਬੇ, ਸੌ, ਦੋ ਸੌ, ਨੌ ਸੌ ਤੱਕ ਵੀ।
ਹਾਂਜੀ। ਹੂੰ। ਹੂੰ।
ਹੁਣ ਇਹ ਅੰਕੜਾ ਕਿੱਥੋਂ ਆ ਰਿਹਾ?
ਸਹੀ ਹੈ।
ਉਹ ਕਹਿੰਦੇ ਜੀ ਸੂਤਰ ਨੇ, ਮਤਲਬ ਜਿਹੜੇ ਸਾਡੇ ਜਾਂਬਾਜ਼ ਫੌਜੀ ਜਵਾਨ ਉੱਥੇ ਐਕਸਰਸਾਈਜ਼ ਕਰਕੇ ਆਏ ਨੇ, ਇਸ ਮਿਸ਼ਨ ਨੂੰ ਅੰਜਾਮ ਦੇ ਕੇ ਆਏ ਨੇ, ਉਹ ਤੁਹਾਨੂੰ ਫੋਨ ਤੇ ਦੱਸ ਰਹੇ ਨੇ।
ਹੂੰ। ਹੂੰ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਹੂੰ।
ਤੁਹਾਨੂੰ ਵਿਦੇਸ਼ ਸਕੱਤਰ ਦੱਸ ਰਿਹਾ, ਤੁਹਾਨੂੰ ਰਾਜਨਾਥ ਸਿੰਘ ਜਾਂ ਅਮਿਤ ਸ਼ਾਹ ਦੱਸ ਰਿਹਾ, ਕੌਣ ਜਾਣਕਾਰੀ ਦੇ ਰਿਹਾ?
ਹੂੰ। ਜੀ।
ਸੋ ਦੂਸਰੇ ਪਾਸੇ ਪਾਕਿਸਤਾਨ ਇਹ ਤਾਂ ਮੰਨ ਰਿਹਾ ਕਿ ਨੌ ਸਾਡੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਇਹ ਵੀ ਮੰਨ ਰਿਹਾ ਕਿ ਚੌਵੀ ਦੇ ਕਰੀਬ ਮਿਜ਼ਾਈਲਾਂ ਆਈਆਂ ਨੇ, ਹੈਨਾ, ਪਰ ਕਹਿੰਦਾ ਸਾਡੇ ਬੰਦੇ ਅੱਠ ਮਰੇ ਨੇ, ਤੇ ਉਹ ਵੀ ਅੱਤਵਾਦੀ ਨਹੀਂ ਜੀ, ਉਹ ਤਾਂ ਆਮ ਲੋਕਾਂ ਤੇ ਹਮਲਾ ਹੋ ਗਿਆ, ਤੇ ਉਹ ਉਹ ਇਹ ਬਿਆਨੀਆਂ ਕਰ ਰਿਹਾ।
ਹੂੰ, ਹੂੰ। ਅੱਛਾ।
ਹੁਣ ਉਹ ਤੋਂ ਬਾਅਦ ਉਧਰ ਦੀਆਂ ਸੋਸ਼ਲ ਮੀਡੀਆ, ਕਿਉਂਕਿ ਉਧਰ ਦੇ ਕਈ ਚੈਨਲ ਤਾਂ ਇੱਧਰ ਅਧਿਕਾਰਕ ਚੈਨਲ ਨੇ ਜਿਹੜੇ ਉਹਨਾਂ ਦੇ, ਉਹ ਤਾਂ ਸੋਸ਼ਲ ਮੀਡੀਆ ਵਾਲੇ ਉਹ ਤਾਂ ਇੱਧਰ ਬੰਦ ਨੇ, ਪਰ ਜਿਹੜੇ ਇੱਕ ਦੂਜੇ ਦੇ ਡਾਊਨਲੋਡ ਕਰਕੇ ਇੱਕ ਦੂਜੇ ਸਕਰੀਨਸ਼ਾਟ ਲੈ ਕੇ ਆਹ ਕੁਛ ਲੈ ਕੇ ਆ ਰਿਹਾ ਇੱਧਰ ਉੱਧਰ, ਉਹਦੇ ਵਿੱਚੋਂ ਉਹਨਾਂ ਦਾ ਆਹ ਬਿਆਨੀ ਆ ਰਿਹਾ।
ਚੱਲਦੇ। ਹੂੰ। ਹੂੰ।
ਤੇ ਉੱਥੋਂ ਦੇ ਜਿਹੜੇ ਰੱਖਿਆ ਮੰਤਰੀ ਨੇ ਉਹ ਕਹਿ ਰਹੇ ਨੇ ਕਿ ਜੀ ਜੇ ਭਾਰਤ ਇਹ ਤੋਂ ਅੱਗੇ ਨਹੀਂ ਕਾਰਵਾਈ ਕਰੂਗਾ ਤਾਂ ਫਿਰ ਅਸੀਂ ਵੀ ਨਹੀਂ ਕਰਦੇ।
ਹੂੰ। ਹੂੰ।
ਪਰ ਐਲ I C L O C ਦੇ ਉੱਤੇ ਲਗਾਤਾਰ ਤਣਾਅ ਬਣਿਆ, ਉਸ ਗੋਲੀਬਾਰੀ ਲਗਾਤਾਰ ਹੋ ਰਹੀ ਹੈ, ਉਹਦੇ ਵਿੱਚ ਲਗਾਤਾਰ ਦੋਵੇਂ ਪਾਸਿਓਂ ਜਵਾਬੀ ਕਾਰਵਾਈ ਭਾਰਤ ਵੱਲੋਂ ਵੀ ਹੋ ਰਹੀ ਹੈ।
ਹੂੰ, ਹੂੰ।
ਸੋ ਇਸ ਸਥਿਤੀ ਦੇ ਵਿੱਚ ਸਾਡਾ ਸੋ ਕਾਲਡ ਜਿਹੜਾ ਰਾਸ਼ਟਰੀ ਮੀਡੀਆ ਉਹ ਜਿਸ ਤਰ੍ਹਾਂ ਬਿਆਨ ਕਰ ਰਿਹਾ, ਉਹਦੇ ਵਿੱਚ ਔਰ ਫੌਜ ਦੇ ਜਾਂ ਸਾਡੇ ਅਧਿਕਾਰੀਆਂ ਦੇ ਬਿਆਨ 'ਚ ਇੰਨਾ ਫਰਕ ਕਿੱਥੋਂ ਆਇਆ?
ਹੂੰ, ਹੂੰ। ਹੂੰ।
ਸੋ ਉਹ ਦੱਸਣ ਕਿ ਅੱਜ ਕਿਹੜੇ ਸੂਤਰ ਨੇ ਉਹਨਾਂ ਕੋਲ ਹੈ ਜੀ, ਜਦੋਂ ਬਾਰਡਰ ਤੇ ਤੁਸੀਂ ਜਾ ਨਹੀਂ ਸਕਦੇ ਕੁਝ ਨਹੀਂ।
ਹੂੰ। ਜੀ।
ਤੁਸੀਂ ਜਿਹੜੇ ਜਹਾਜ਼ਾਂ ਦੀ ਗੱਲ ਕੀਤੀ ਆ, ਪੰਜ ਜਹਾਜ਼ਾਂ ਦੀ ਚਰਚਾ ਚੱਲ ਰਹੀ ਹੈ ਕਿ ਪੰਜ ਜਹਾਜ਼ ਡਿੱਗ ਗਏ ਜੀ।
ਹੂੰ।
ਕੋਈ ਕਹਿੰਦਾ ਜੀ ਤਿੰਨ ਭਾਰਤ 'ਚ ਡਿੱਗੇ ਨੇ, ਦੋ ਪਾਕਿਸਤਾਨ 'ਚ ਡੇਗ ਲਏ ਜੀ, ਉਹਨਾਂ ਨੇ ਡੇਗ ਲਏ ਜੀ। ਉਧਰ ਵਾਲੇ ਕਹਿੰਦੇ ਨੇ ਅਸੀਂ ਪੰਜ ਜਹਾਜ਼ ਭਾਰਤ ਦੇ ਡੇਗ ਲਏ। ਭਾਰਤ ਕਹਿ ਰਿਹਾ ਕਿ ਨਹੀਂ, ਸਾਡਾ ਇੱਕ ਜਹਾਜ਼ ਕ੍ਰੈਸ਼ ਹੋਇਆ ਹੈ ਨਾ, ਜਿਹੜਾ ਬਠਿੰਡੇ ਵਾਲਾ, ਤੇ ਉਹ ਦੋ ਜਿਹੜੇ ਦੂਜੇ ਨੇ ਉਹ ਸਾਡੇ ਨਹੀਂ ਹੈਗੇ, ਉਹਨਾਂ ਦੇ ਨੇ ਜਾਂ ਕੀ ਹੈ, ਕਿਉਂਕਿ ਉਹ ਇਹ ਕਹਿੰਦੇ ਜੇ ਐਫ ਸਤਾਰਾਂ।
ਹੂੰ, ਹੂੰ। ਹੂੰ।
ਪਰ ਅਧਿਕਾਰਕ ਤੌਰ ਤੇ ਕੋਈ ਬੁਲੇਟਿਨ ਜਾਰੀ ਨਹੀਂ ਹੋਇਆ ਇਹਨਾਂ ਨੂੰ,
ਜਾਰੀ ਨਹੀਂ ਹੋਇਆ, ਬਿਲਕੁਲ ਸਹੀ। ਹੂੰ।
ਕੋਈ ਸਰਕਾਰ ਵੱਲੋਂ, ਫੌਜ ਵੱਲੋਂ ਕੋਈ ਇਹਦੇ ਤੇ ਬਿਆਨੀਆ ਨਹੀਂ ਹੈਗਾ।
ਹੂੰ, ਹੂੰ।
ਸੋ ਇਸ ਲਈ ਹਾਂ, ਜਿੱਥੋਂ ਤੱਕ ਗੱਲ ਹੈਗੀ ਆ, ਪੁਲਵਾਮਾ ਖੇਤਰ ਦੇ ਵਿੱਚ ਇੱਕ ਫਾਈਟਰ ਜੈਟ ਡਿੱਗਦਾ ਹੈ, ਮੀਡੀਆ ਉੱਥੇ ਪਹੁੰਚਦਾ ਹੈ ਤੇ ਮੀਡੀਆ ਨੂੰ ਨੇੜੇ ਨਹੀਂ ਜਾਣ ਦਿੱਤਾ ਜਾਂਦਾ, ਪਰ ਪਿੰਡ ਵਾਲੇ ਲੋਕ, ਕਿਉਂਕਿ ਪ੍ਰਵੀਨ ਜੀ ਜਿਹੜਾ ਕਸ਼ਮੀਰ ਘਾਟੀ ਦੇ ਲੋਕ ਨੇ ਉਹਨਾਂ ਨੂੰ ਹੁਣ ਸਾਈਕਲ ਦੀ ਆਵਾਜ਼ ਦੀ ਵੀ ਪਹਿਚਾਣ ਹੈ ਤੇ ਟੈਂਕ ਦੇ ਆਵਾਜ਼ ਦੀ ਵੀ ਪਹਿਚਾਣ ਹੈ, ਹੈ ਨਾ।
ਠੀਕ ਹੈ। ਹੂੰ। ਪਹਿਚਾਣ, ਸਹੀ ਹੈ।
ਉਹਨਾਂ ਨੂੰ ਗੋਲੀ ਤੇ ਗੋਲੇ ਦਾ ਫਰਕ ਵੀ ਪਤਾ ਤੇ ਉਹਨਾਂ ਨੂੰ ਜਹਾਜ਼ ਦੀ ਆਵਾਜ਼ ਦਾ ਤੇ ਡਿੱਗਣ ਦਾ ਫਰਕ ਵੀ ਪਤਾ, ਕਿਉਂਕਿ ਉਹ ਰੋਜ਼ ਇਸ ਦਾ ਹਿੱਸਾ ਨੇ।
ਹੂੰ।
ਹੁਣ ਉਹ ਪਛਾਣ ਕੰਨ ਤੁਹਾਡੇ ਅੱਖਾਂ ਬਣ ਜਾਂਦੀਆਂ ਨੇ। ਫਿਰ ਜੇ ਤੁਸੀਂ ਬੂਹੇ ਭੇੜ ਕੇ ਵੀ ਕਹੋਗੇ ਕਿ ਹਾਂ ਅੰਦਰ ਰਹੋ, ਤੇ ਉਹਨਾਂ ਨੂੰ ਕਿਹਾ ਗਿਆ ਕਿ ਕਿਸੇ ਨੇ ਵੀਡੀਓ ਨਹੀਂ ਬਣਾਉਣੀ, ਕਿਸੇ ਨੇ ਪਾਉਣੀ ਨਹੀਂ, ਪਰ ਉਹਦੇ ਬਾਵਜੂਦ ਵੀ ਅੱਜ ਦੇ ਟੈਕਨੋਲੋਜੀ ਯੁੱਗ 'ਚ ਇਹ ਚੀਜ਼ ਲੁਕ ਨਹੀਂ ਸਕਦੀ।
ਹੂੰ, ਹੂੰ, ਹੂੰ। ਹੂੰ। ਹੂੰ, ਹੂੰ,
ਸੋ ਇੱਕ ਏਅਰ ਜੈਟ ਉੱਥੇ ਡਿੱਗਿਆ ਤੇ ਪਿੰਡ ਵਾਲਿਆਂ ਨੇ ਮੀਡੀਆ ਨੂੰ, ਭਾਰਤੀ ਮੀਡੀਆ ਨੂੰ ਇਹ ਜਾਣਕਾਰੀ ਦਿੱਤੀ ਕਿ ਇਕੱਲੇ ਡਿੱਗਣ ਤੋਂ ਬਾਅਦ ਧਮਾਕੇ ਦੀ ਆਵਾਜ਼ ਨਹੀਂ ਸੀ, ਉਹ ਤੋਂ ਬਾਅਦ ਲਗਾਤਾਰ ਉਹਦੇ ਵਿੱਚੋਂ ਬਹੁਤ ਧਮਾਕਿਆਂ ਦੀ ਆਵਾਜ਼ਾਂ ਆਉਂਦੀਆਂ ਰਹੀਆਂ।
ਹੂੰ।
ਇਹਦਾ ਮਤਲਬ ਉਹਦੇ ਅੰਦਰ ਚਾਹੇ ਗੋਲਾ ਬਾਰੂਦ ਸੀ ਭਰਿਆ ਹੋਇਆ, ਚਾਹੇ ਉਹਦੇ ਅੰਦਰ ਮਿਜ਼ਾਈਲਾਂ ਸੀ, ਕੀ ਸੀ, ਪਰ ਕਿਹਦਾ ਇਹ ਸਪਸ਼ਟਤਾ ਨਹੀਂ ਹੈ।
ਹੂੰ ਹੂੰ। ਹੂੰ।
ਇਸੇ ਤਰ੍ਹਾਂ ਦੂਸਰਾ ਉਹ ਵੀ ਜੰਮੂ ਦੇ ਅਖਨੂਰ ਖੇਤਰ ਦੇ ਵਿੱਚ ਹੈ ਨਾ ਇੱਕ ਫਾਈਟਰ ਜੈਟ ਡਿੱਗਣ ਦੀ ਪੁਖਤਾ ਖਬਰ ਹੈ, ਪਰ ਕਿਸ ਦਾ ਇਹ ਨਾ ਪਾਕਿਸਤਾਨ ਵਾਲੇ ਅਧਿਕਾਰਤ ਆਪਣਾ ਮੰਨ ਰਹੇ ਨੇ, ਨਾ ਸਾਡੇ ਵਾਲੇ ਕਹਿ ਰਹੇ ਨੇ ਕਿ ਅਸੀਂ ਉਹਨਾਂ ਦਾ ਵੀ ਡਿੱਗਿਆ ਜਾਂ ਆਪਣਾ ਡਿੱਗਿਆ, ਇਹਦੇ ਬਾਰੇ ਕੋਈ ਬਿਆਨੀਆ ਨਹੀਂ ਹੈਗਾ।
ਠੀਕ ਹੈ। ਹੂੰ। ਹੂੰ।
ਤੀਸਰਾ ਬਠਿੰਡੇ ਦੇ ਵਿੱਚ ਹੈ, ਜਿਹੜਾ ਤੜਕਸਾਰ ਆ ਕੇ ਬਠਿੰਡੇ ਦੇ ਜਿਹੜਾ ਪਿੰਡ ਹੈ ਉੱਥੇ ਅਕਾਲੀਆਂ ਕਲਾਂ ਹੈ ਨਾ, ਉੱਥੇ ਆ ਕੇ ਡਿੱਗਦਾ ਗੋਨਿਆਣਾ ਮੰਡੀ ਦੇ ਨੇੜੇ।
ਅਕਲੀ ਹੂੰ।
ਸੋ ਇਹਦੇ ਇਸ ਜਿਹੜਾ ਇਹ ਹੈ, ਇੱਥੇ ਵੀ ਮੀਡੀਆ, ਭਾਰਤੀ ਮੀਡੀਆ, Punjabi ਮੀਡੀਆ ਪਹੁੰਚਣ ਦੀ ਕੋਸ਼ਿਸ਼ ਕਰਦਾ, ਦੋ ਤਿੰਨ ਕਿਲੋਮੀਟਰ ਨੂੰ ਪਿੱਛੇ ਰੋਕ ਲਿਆ ਜਾਂਦਾ ਔਰ ਇਹਦੇ ਬਾਰੇ ਆ ਰਿਹਾ ਕਿ ਇਹ ਸਾਡਾ ਕ੍ਰੈਸ਼ ਹੋ ਗਿਆ।
ਹੂੰ।
ਸੋ ਇਸ ਸਥਿਤੀ ਵਿੱਚ ਇਹਨਾਂ ਤਿੰਨਾਂ ਬਾਰੇ ਜਾਣਕਾਰੀ, ਔਰ ਰਾਈਟਰਸ ਵੀ ਤਿੰਨ ਦੇ ਜਹਾਜ਼ਾਂ ਦੀ ਗੱਲ ਕਰ ਰਿਹਾ, ਪਰ ਅਜੇ ਵੀ ਹਵਾ ਦੇ ਵਿੱਚ ਇਹ ਬਿਆਨੀਆਂ ਖੂਬ ਚੱਲ ਰਿਹਾ ਕਿ ਪੰਜ ਜਹਾਜ਼ ਸੀ ਜੀ, ਉਹਨਾਂ ਨੇ ਸਾਡੇ ਡੇਗ ਲਏ, ਨਹੀਂ ਜੀ ਅਸੀਂ ਉਹਨਾਂ ਦੇ ਡੇਗ ਲਏ, ਹੈ ਨਾ, ਇਹ ਸਾਰੀ।
ਹੂੰ, ਹੂੰ, ਹੂੰ।
ਸੋ ਇਸ ਲਈ ਜਦੋਂ ਇਹ ਜੰਗ ਦਾ ਮਾਹੌਲ ਹੁੰਦਾ ਉਹਦੇ ਵਿੱਚ ਝੂਠ ਸੱਚ ਬਹੁਤ ਨਾਲ ਫੈਲਦਾ ਹੈ, ਤੇ ਉਸ ਨੂੰ ਕਈ ਕਈ ਮਤਲਬ ਕਿ ਸਰਕਾਰੀ ਮੀਡੀਆ ਵਜੋਂ, ਰਾਸ਼ਟਰੀ ਮੀਡੀਆ ਵਜੋਂ, ਲੀਡਰ ਦੀ ਚਮਚਾਗਿਰੀ ਕਰਨ ਵਜੋਂ ਦੋਵੇਂ ਪਾਸਿਓਂ ਕਈ ਉਸ ਨੂੰ ਬਿਆਨੀਆਂ ਨੂੰ ਵਧਾ ਚੜਾ ਕੇ ਵੀ ਫੈਲਾਉਂਦੇ ਨੇ।
ਹੂੰ। ਹੂੰ। ਬੇਸ਼ੱਕ।
ਸੋ ਇਸ ਮੌਕੇ ਬੜੇ ਠਰਮੇ ਨਾਲ, ਬੜੇ ਗੰਭੀਰਤਾ ਨਾਲ ਚੱਲਣ ਦੀ ਲੋੜ ਹੁੰਦੀ ਹੈ ਤਾਂ ਕਿ ਕੋਈ ਵੀ ਗਲਤ ਗੱਲ ਬਾਹਰ ਨਾ ਜਾਵੇ।
ਜੀ ਬਿਲਕੁਲ, ਖਾਸ ਕਰਕੇ ਜਦੋਂ ਸੰਵੇਦਨਸ਼ੀਲ ਜਦੋਂ ਮਾਮਲੇ ਹੁੰਦੇ ਨੇ ਨਾ ਸ਼ਰਮਾ ਜੀ, ਭਾਵੇਂ ਉਹ ਦੇਸ਼ਾਂ ਦੇ ਨਾਲ ਜੁੜੇ ਨੇ, ਭਾਵੇਂ ਦੋ ਭਾਈਚਾਰਿਆਂ ਦੇ ਨਾਲ ਜੁੜੇ ਨੇ, ਉਹਨਾਂ ਮਾਮਲਿਆਂ ਦੇ ਵਿੱਚ ਤੁਹਾਡੀ ਜਿਹੜੀ ਗੰਭੀਰਤਾ, ਤੁਹਾਡੀ ਜਿਹੜੀ ਸੰਜੀਦਗੀ ਹੈ, ਉਹ ਸਗੋਂ ਆਮ ਨਾਲੋਂ ਹੋਰ ਵੱਧ ਹੋਣੀ ਚਾਹੀਦੀ।
ਹੋਰ ਵੱਧ ਹੁੰਦੀ ਹੈ।
ਹਾਂਜੀ, ਉੱਥੇ ਤੁਹਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ। ਉੱਥੇ ਤੁਹਾਡਾ ਸ਼ਬਦਾਂ ਦਾ ਤਵਾਜ਼ਨ, ਉੱਥੇ ਤੁਹਾਡੇ ਸਲੀਕਾ ਬੋਲਬਾਣੀ ਦਾ ਉਹ ਹੋਰ ਸਗੋਂ ਜ਼ਿੰਮੇਦਾਰਾਨਾ ਢੰਗ ਦੇ ਨਾਲ ਸਾਹਮਣੇ ਆਉਣਾ ਚਾਹੀਦਾ।